ਹਾਂਜੀ ਦੋਸਤੋ, ਮੌਂਟਰੀਅਲ ਨਾਈਟ ਲਾਈਫ ਦਿਖਾਉਣੇ ਆ ਤੁਹਾਨੂੰ। ਇਹ ਹੈਗਾ ਮੌਂਟਰੀਅਲ ਦਾ ਡਾਊਨਟਾਊਨ ਤੇ ਪੂਰੀ ਭੀੜ ਭੜੱਕਾ ਹੈਗਾ ਡਾਊਨਟਾਊਨ ਦੇ ਵਿੱਚ। ਕਲੱਬ ਨਾਈਟ ਕਿੱਦਾਂ ਦੀ ਆ, ਕਿੱਦਾਂ ਦਾ ਮਾਹੌਲ ਆ ਵੀਕਐਂਡ ਦੇ ਉੱਤੇ ਮੌਂਟਰੀਅਲ, ਦਿਖਾਉਣੇ ਆ ਤੁਹਾਨੂੰ ਪੂਰੇ ਬਲੌਗ ਦੇ ਵਿੱਚ। ਵਿੱਚ ਆ ਗਿਆ ਵੀਡੀਓ ਦੇ। ਹਾਂਜੀ, ਅੱਜ ਆਪਾਂ ਖੜੇ ਆ ਮੌਂਟਰੀਅਲ, ਕੁਬੈਕ, ਜਿਹੜਾ ਫਰੈਂਚ ਸਟੇਟ ਹੈਗਾ ਕੈਨੇਡਾ ਦਾ। ਮੌਂਟਰੀਅਲ ਇਹ ਸ਼ਹਿਰ ਦੀਆਂ ਇਮਾਰਤਾਂ ਦੇਖੋ ਤੁਸੀਂ। ਠੰਡ ਬਹੁਤ ਜ਼ਿਆਦਾ ਵਧੀ ਹੋਈ ਆ, ਮਾਈਨਸ ਪੰਦਰਾਂ ਸੋਲਾਂ ਜਿਹੜਾ ਟੈਂਪਰੇਚਰ ਹੈਗਾ ਇੱਥੇ। ਤੁਸੀਂ ਦੇਖ ਸਕਦੇ ਹੋ ਇਮਾਰਤਾਂ, ਬਹੁਤ ਵੱਡਾ ਡਾਊਨਟਾਊਨ ਹੈ ਇਹ। ਮੌਂਟਰੀਅਲ ਦੇ ਡਾਊਨਟਾਊਨ 'ਚ ਖੜੇ ਹਾਂ ਅਸੀਂ। ਦੇਖੋ ਜੀ, ਟੋਰਾਂਟੋ ਦੇ ਡਾਊਨਟਾਊਨ ਨਾਲੋਂ ਖੁੱਲ੍ਹਾ ਡੁੱਲਾ, ਉੱਦਾਂ ਥੋੜ੍ਹਾ ਜਿਹਾ ਉੱਥੇ ਜ਼ਿਆਦਾ ਕੰਜਸਟਡ ਹੁੰਦਾ। ਬਹੁਤ ਘੈਂਟ ਇਮਾਰਤਾਂ ਨੇ ਜੀ, ਪੂਰਾ ਸਿਸਟਮ ਚੱਕ ਰੱਖਿਆ। ਦੇਖੋ ਵਿਊ ਪੂਰਾ, ਉਨੀ ਜ਼ਿਆਦਾ ਟ੍ਰੈਫਿਕ ਨਹੀਂ ਹੈਗੀ, ਚਾਹੇ ਵੀਕਐਂਡ ਦਾ ਦਿਨ ਅੱਜ ਸੈਟਰਡੇ ਦਾ ਦਿਨ ਹੈਗਾ। ਰੋਲੈਕਸ ਰੋਲੈਕਸ ਦੀ ਦੇਖੋ ਜੀ, ਪੁਰਾਣੇ ਸਟਾਈਲ ਦੀਆਂ ਇਮਾਰਤਾਂ, ਚਰਚਾਂ। ਇੰਨਾ ਜ਼ਿਆਦਾ ਬਿਜ਼ੀ ਨਹੀਂ ਲੱਗ ਰਿਹਾ, ਸੈਟਰਡੇ ਦਾ ਦਿਨ ਹੈਗਾ, ਮੇ ਬੀ ਜ਼ਿਆਦਾ ਬਹੁਤ ਜ਼ਿਆਦਾ ਠੰਡ ਹੈਗੀ ਹੈ, ਇਸ ਕਰਕੇ ਬਿਜ਼ੀ ਨਹੀਂ ਹੈਗਾ ਸ਼ਹਿਰ। ਸ਼ਹਿਰ ਦੇ ਵਿੱਚ ਹੀ ਜਿਹੜੇ ਇੱਦਾਂ ਹੀ ਮੈਕਡੋਨਲਡ, ਬਰਗਰ ਕਿੰਗ ਵਗੈਰਾ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਇਹ ਈਟਨ ਈਟਨ ਸੈਂਟਰ ਜਿਹੜਾ ਮਾਲ ਹੈਗਾ ਇਹ ਮੌਂਟਰੀਅਲ ਦੇ ਵਿੱਚ, ਜਿੱਦਾਂ ਟੋਰਾਂਟੋ ਈਟਨ ਸੈਂਟਰ ਵੀ ਹੈਗਾ, ਮੇ ਬੀ ਉਸੇ ਕੰਪਨੀ ਦਾ ਹੋਊਗਾ ਇਹ। ਕਾਫੀ ਜਿਹੜੇ ਬ੍ਰਾਂਡ ਦੀਆਂ ਇੱਥੇ ਸ਼ਾਪਸ ਹੈਗੀਆਂ ਨੇ। ਦੇਖੋ ਜੀ ਸਿਸਟਮ ਪੂਰਾ, ਲੋਕ ਆ ਜਾ ਰਹੇ ਨੇ। ਮੇ ਬੀ ਸੈਟਰਡੇ ਕਰਕੇ ਨਾਈਟ ਲਾਈਫ ਜਿਹੜੀ ਜ਼ਿਆਦਾ ਲੇਟ ਸਟਾਰਟ ਹੁੰਦਾ ਹੋਊ ਕੰਮ, ਦਸ ਗਿਆਰਾਂ ਵਜੇ ਜਿਹੜੇ ਪੱਬ ਕਲੱਬ ਓਪਨ ਹੁੰਦੇ ਆ। ਇਹ ਹੈਗਾ ਈਟਨ ਸੈਂਟਰ, ਇਹ ਮੌਂਟਰੀਅਲ ਦਾ ਹੈਗਾ ਡਾਊਨਟਾਊਨ ਜੀ। ਬਹੁਤ ਘੈਂਟ ਜਿਹੜਾ ਸ਼ਹਿਰ ਆ, ਵੱਡੀਆਂ ਵੱਡੀਆਂ ਇਮਾਰਤਾਂ ਨੇ। ਡਾਊਨਟਾਊਨ ਇੱਥੇ ਨਾਈਟ ਲਾਈਫ ਸਪੈਸ਼ਲ ਲੋਕ ਦੇਖਣ ਆਉਂਦੇ ਆ ਵੀਕਐਂਡ ਦੇ ਉੱਤੇ।
ਬਹੁਤ ਜ਼ਿਆਦਾ ਠੰਡ ਹੈਗੀ ਆ, ਬਿਨਾਂ ਗਲਵਸ ਤੋਂ, ਬਿਨਾਂ ਕੈਪ ਤੋਂ ਬਹੁਤ ਜ਼ਿਆਦਾ ਔਖਾ ਇੱਥੇ ਸਰਵਾਈਵ ਕਰਨਾ। ਤਾਂ ਆਪਾਂ ਇਹ ਬਲੌਗ ਇੱਥੇ ਹੀ ਬੰਦ ਕਰਦੇ ਹਾਂ, ਹੋਰ ਸ਼ਾਟ ਲੈਂਦੇ ਹਾਂ ਕਿਸੇ ਵਧੀਆ ਜਗ੍ਹਾ ਤੇ ਜਾ ਕੇ। ਹਾਂਜੀ, ਇਹ ਦੇਖੋ ਮੌਂਟਰੀਅਲ ਡਾਊਨਟਾਊਨ, ਇਹ ਹੋਰ ਇਲਾਕੇ 'ਚ ਪਹੁੰਚ ਚੁੱਕੇ ਆਪਾਂ। ਆਪਾਂ ਲੱਭਦੇ ਲੱਭਦੇ punjabi ਰੈਸਟੋਰੈਂਟ ਤੇ ਆ ਗਏ। Punjabi ਰੈਸਟੋਰੈਂਟ ਹੈਗਾ ਇੱਥੇ, ਦੇਖੋ ਸਪਾਈਸ ਬਰੋ। ਇਹ ਹੈਗਾ Indian restaurant Montreal downtown sushi. ਆਹ ਦੇਖੋ, ਇਹ ਹੈਗੀ ਆ ਕਲੱਬਾਂ ਵਾਲੀ ਸਟਰੀਟ, ਤਰ੍ਹਾਂ ਤਰ੍ਹਾਂ ਦੇ ਕਲੱਬ ਪੱਬ ਇੱਥੇ, ਆਇਰਿਸ ਪੱਬ, ਹੋਰ ਵੀ ਕਾਫੀ ਤਰ੍ਹਾਂ ਦੇ ਪੱਬ ਕਲੱਬ ਹੈਗੇ ਨੇ। ਮੌਂਟਰੀਅਲ ਡਾਊਨਟਾਊਨ ਇਹ ਦੇਖੋ ਜੀ, ਰਾਤ ਦੇ ਦਸ ਗਿਆਰਾਂ ਵੱਜ ਚੁੱਕੇ ਨੇ, ਫੁੱਲ ਭੀੜ ਹੈਗੀ ਆ। ਪਹਿਲ ਪੱਬ ਕਲੱਬ ਰਾਤ ਨੂੰ ਲੋਕ ਬੈਠੇ ਖਾ ਰਹੇ ਆ ਰੈਸਟੋਰੈਂਟਾਂ ਦੇ। ਹੈਗਾ ਮੌਂਟਰੀਅਲ ਡਾਊਨਟਾਊਨ, ਪੱਬਾਂ ਕਲੱਬਾਂ ਦੇ ਮੂਹਰੇ ਲਾਈਨਾਂ ਲੱਗੀਆਂ ਨੇ ਲੋਕਾਂ ਦੀਆਂ। ਦੇਖੋ ਜੀ ਨਾਈਟ ਲਾਈਫ, ਕੋਈ ਵੀ punjabi ਨਹੀਂ ਦਿਖ ਰਿਹਾ ਇੱਥੇ। ਦੇਖੋ ਤੁਹਾਨੂੰ ਕੋਈ punjabi ਨਹੀਂ ਦਿਖ ਰਿਹਾ ਤੁਹਾਨੂੰ ਇੱਥੇ, ਸਾਰੇ ਪੱਬ ਕਲੱਬ ਵਾਲੀ ਲਾਈਫ ਆ ਸਾਰੀ ਇੱਥੇ। ਦੇਖੋ ਨਾਈਟ ਲਾਈਫ ਤੁਸੀਂ ਦੇਖ ਸਕਦੇ ਹੋ, ਲੰਬੀ ਲਾਈਨ ਲੱਗ ਚੁੱਕੀ ਆ। ਇਹ ਸਾਰੇ ਲੋਕ ਜਿਹੜੇ ਪੱਬ ਕਲੱਬ ਜਾਣ ਲਈ ਆਏ ਹੋਏ ਨੇ ਰਾਤ ਨੂੰ। ਬਹੁਤ ਜ਼ਿਆਦਾ ਭੀੜ ਹੈਗੀ ਆ ਤੇ ਇੰਨੀ ਠੰਡ ਦੇ ਵਿੱਚ ਮਾਈਨਸ ਵੀਹ ਟੈਂਪਰੇਚਰ ਦੇ ਵਿੱਚ ਇਹ ਲੋਕ ਅੰਦਰ ਜਾਣ ਦੀ ਵੇਟ ਕਰ ਰਹੇ ਨੇ ਵੀ ਰਾਤ ਨੂੰ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਪੱਬ ਕਲੱਬ ਓਪਨ ਰਹਿੰਦਾ ਗਾ। ਇਸ ਇਹ ਪੱਬ ਕਲੱਬ ਹੈਗਾ ਇਹ ਰਾਤ ਨੂੰ ਡਾਂਸ ਵਾਲਾ ਸਿਸਟਮ ਇੱਥੇ ਪਤਾ ਨਹੀਂ ਕੀ ਕੀ ਚੱਲਦਾ ਗਾ। ਇਹ ਨਾਈਟ ਲਾਈਫ ਹੈਗੀ ਇੱਥੋਂ ਦੀ। ਦੇਖੋ ਜੀ ਐਂਟਰੀ ਹੋ ਰਹੀ ਹੈ, ਪੈਸੇ ਪੂਸੇ ਦੇ ਕੇ ਐਂਟਰੀ ਹੁੰਦੀ ਹੈ ਇੱਥੇ। ਸਿਸਟਮ ਇੱਥੇ ਪੂਰਾ ਪੁਰਾਣੇ ਸਟਾਈਲ ਦੀਆਂ ਬਿਲਡਿੰਗਾਂ ਦੀਆਂ ਹੈਗੀਆਂ ਇੱਥੇ। ਤੇ ਪੱਬ ਕਲੱਬ ਜੀ, ਇਹ ਸਟਰੀਟ ਦੇ ਉੱਤੇ ਸਾਰੇ ਪੱਬ ਕਲੱਬ ਜੀ ਨੇਗੇ। ਦੇਖੋ ਜੀ ਪ੍ਰੋਪਰ ਮਾਹੌਲ ਭਖਿਆ, ਰਾਤ ਦੇ ਗਿਆਰਾਂ ਵਜੇ ਨੇਗੇ। ਜਿਹਨੇ ਬਈ ਨਾਈਟ ਲਾਈਫ ਦੇਖਣੀ ਆ ਕੈਨੇਡਾ ਦੀ, ਮੌਂਟਰੀਅਲ ਡਾਊਨਟਾਊਨ ਜ਼ਰੂਰ ਆਵੇ। ਇੱਕ ਗੱਲ ਹੈਗੀ ਆ ਵੀ ਠੰਡ ਬਹੁਤ ਹੁੰਦੀ ਆ ਗਰਮ ਇੱਥੇ, ਜੇ ਤੁਸੀਂ ਤੁਰ ਫਿਰ ਕੇ ਘੁੰਮਣਾ ਠੰਡ ਦੇ ਵਿੱਚ ਥੋੜ੍ਹਾ ਜਿਹਾ ਤੁਹਾਡੇ ਕੱਪੜੇ ਉਸ ਤਰ੍ਹਾਂ ਦੇ ਪਾਏ ਹੋਣੇ ਚਾਹੀਦੇ ਨੇ। ਤਾਂ ਮਾਈਨਸ ਪੰਦਰਾਂ ਵੀਹ ਦੇ ਵਿੱਚ ਤੁਹਾਨੂੰ ਤੁਰਨਾ ਥੋੜ੍ਹਾ ਔਖਾ ਹੋ ਜਾਣਾ। ਉੱਦਾਂ ਜੇ ਗਰਮੀ ਦੇ ਵਿੱਚ ਥੋੜ੍ਹਾ ਟੈਂਪਰੇਚਰ ਪਲੱਸ ਦੇ ਵਿੱਚ ਹੋਵੇ ਤਾਂ ਬਹੁਤ ਵਧੀਆ ਮਾਹੌਲ ਹੈਗਾ ਮੌਂਟਰੀਅਲ ਡਾਊਨਟਾਊਨ। ਜੇ ਤੁਸੀਂ ਦੇਖਣਾ ਪੂਰਾ ਸਿਸਟਮ ਭਖਿਆ ਹੁੰਦਾ ਇੱਥੇ। ਦੇਖੋ ਬਈ ਇਹ ਹੁੰਦਾ ਸਿਸਟਮ ਭਖਿਆ ਹੋਇਆ।